ਨਿਊ ਸ਼ਿਵ ਸ਼ੰਕਰ ਡਰਾਮਾ ਕਲੱਬ ਵੱਲੋਂ ਧਾਲੀਵਾਲ ਜੀ ਦਾ ਤੇ ਉਹਨਾਂ ਦੇ ਨਾਲ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਇਹ ਧਾਲੀਵਾਲ ਸਾਹਿਬ, ਇਸ ਤਰ੍ਹਾਂ ਹੀ ਸਾਨੂੰ ਤੁਸੀਂ ਜੱਫੇ ਦਿੰਦੇ ਰਹੋ ਤੇ 100 ਦਾ ਛੱਡ ਕੇ 150 ਦਾ ਕਰਾ ਲਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਤੁਹਾਡੀ ਰਹਿਨੁਮਾਈ ਹੇਠ ਬਹੁਤ ਹੀ ਵਧੀਆ ਹੈ। ਜੈ ਸ਼੍ਰੀ ਰਾਮ।
ਸਰ, ਆਪਾਂ ਮੇਰੇ ਕੋਲ ਗਏ ਸੀਗੇ ਸਾਰੇ ਭਰਾ ਕਿ ਮੈਂ ਗਊਸ਼ਾਲਾ ਵਾਸਤੇ ਵੀ 10 ਲੱਖ ਰੁਪਈਆ ਜਿਹੜਾ ਉਹ ਆਪਾਂ ਆਪਣੀ ਗਊਸ਼ਾਲਾ ਵਧੀਆ ਬਣਾਵਾਂਗੇ। ਇਹ ਵੀ ਕਮੇਟੀ ਵੀ ਗਊਸ਼ਾਲਾ ਵਾਲੀ ਸਾਨੂੰ ਪੰਜ ਮੈਂਬਰ ਦਊਗੀ। ਆਪਾਂ ਸ਼ਹਿਰ ਦੇ ਚੰਗੇ ਲੋਕਾਂ ਨੂੰ ਨਾਲ ਲੈ ਕੇ ਜੋ ਜੋ ਗਊਸ਼ਾਲਾ ਦਾ ਕੰਮ ਹੋਣ ਵਾਲਾ ਹੋਊਗਾ, ਉਹ ਵੀ ਆਪਾਂ ਕਰਾਵਾਂਗੇ। ਮੈਂ 10 ਲੱਖ ਰੁਪਈਏ ਦਾ ਮਤਾ ਜਿਹੜਾ ਕਮੇਟੀ ਪਵਾਤਾ। ਸੋ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਰਾਮ ਕੀ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਆਪਾਂ ਅੱਜ ਬਦੀ ਦੇ ਉੱਤੇ ਨੇਕੀ ਦਾ ਪ੍ਰਤੀਕ ਤਿਉਹਾਰ ਜਿਹੜਾ ਦੁਸਹਿਰਾ, ਉਹ ਮਨਾ ਰਹੇ ਹਾਂ। ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਰਹਿੰਦੇ ਆ, ਉਹ ਇਸ ਪਵਿੱਤਰ ਦਿਹਾੜੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਮਨਾਉਂਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਜਿੱਦਾਂ ਅੱਜ ਸਾਰੇ ਸਾਡੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ, ਮੰਦਰ ਕਮੇਟੀਆਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਇਕੱਠੇ ਹੋਏ ਆ। ਮੇਰਾ ਹਲਕਾ, ਮੇਰਾ ਸ਼ਹਿਰ ਇਹ ਤਰੱਕੀ ਕਰੇ, ਇਹਦੀ ਆਪਸੀ ਸਾਂਝ ਮਜ਼ਬੂਤ ਹੋਵੇ, ਸਾਰਿਆਂ ਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦੀ ਏਕਤਾ ਜਿਹੜੀ ਬਣੀ ਰਹੇ, ਸਭ ਰਲ ਕੇ ਆਪਾਂ ਜਿਹੜਾ ਉਹ ਨੇਕੀ ਵਾਸਤੇ ਕੰਮ ਕਰੀਏ। ਸਮਾਜ ਦੇ ਅੰਦਰ ਜਿੰਨੀਆਂ ਵੀ ਬਦੀ ਦੀਆਂ ਨਿਸ਼ਾਨੀਆਂ, ਉਹਨਾਂ ਸਭ ਨੂੰ ਖਤਮ ਕਰਨ ਦੀ ਜਿਹੜੀ ਕਸਮ ਖਾਈਏ। ਔਰ ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਰਲ ਕੇ ਮੇਰਾ ਸਨਮਾਨ ਕੀਤਾ। ਸਨਮਾਨ ਦੀ ਕੋਈ ਲੋੜ ਨਹੀਂ, ਮੈਂ ਤੁਹਾਡਾ ਪੁੱਤਰ ਆ, ਤੁਹਾਡਾ ਭਰਾ ਆ, ਕਿਸੇ ਦਾ ਚਾਚਾ ਲੱਗਦਾ, ਕਿਸੇ ਦਾ ਛੋਟੇ ਵੀਰ ਦਾ ਤਾਇਆ ਲੱਗਦਾ। ਤੁਸੀਂ ਚੁਣਿਆ ਸੀਗਾ ਤੇ ਆਪਣੇ ਹਲਕੇ ਦੇ ਉੱਤੇ ਦੁੱਖ ਦਾ ਟਾਈਮ ਆਇਆ, ਇਹਦੇ ਵਿੱਚ ਖਲੋਣਾ ਮੇਰੀ ਡਿਊਟੀ ਸੀਗੀ। ਮੈਂ ਕੋਈ ਨਿਵੇਕਲਾ ਕੰਮ ਨਹੀਂ ਕੀਤਾ, ਪਰ ਮੈਂ ਸਮਝਦਾ ਕਿ ਜਿਹੜਾ ਵੀ ਬੰਦਾ ਵੋਟਾਂ ਲੈਂਦਾ, ਉਹਨੂੰ ਦੁੱਖ ਸੁੱਖ ਦੇ ਟਾਈਮ ਦੇ ਵਿੱਚ ਜਿਹੜਾ ਸਭ ਨੂੰ ਖੜੇ ਹੋਣਾ ਚਾਹੀਦਾ। ਮੈਂ ਅਗਲੇ ਦੁਸਹਿਰੇ ਵਾਸਤੇ, ਕਿਉਂਕਿ ਥੋੜੇ ਪੁਤਲੇ ਨਿੱਕੇ ਲੱਗ ਰਹੇ, ਅਗਲੀ ਵਾਰ ਇਹਨਾਂ ਨੂੰ ਆਪਾਂ ਵੱਡੇ ਕਰਨਾ। ਆਪਣੇ ਪਰਿਵਾਰ ਵੱਲੋਂ ਲੱਖ ਰੁਪਈਆ ਜਿਹੜਾ ਪ੍ਰਧਾਨ ਜੀ ਨੂੰ, ਇਹ ਤਾਂ ਪਰਿਵਾਰ ਦਾ ਜੀ ਕੈਸ਼ ਸਮਝੇ ਦੀ ਗੱਲ, ਇੱਕ ਇੱਕ ਚੈੱਕ ਹੈ ਤੁਹਾਡਾ 5 ਲੱਖ ਵਾਲਾ, ਇਹ ਵੀ ਆਪਾਂ ਸਭ ਨੇ ਰਲ ਕੇ ਤਿਉਹਾਰ ਮਨਾਉਣੇ ਆ। ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ, ਜਿੰਨੇ ਤਿਉਹਾਰ ਹੁੰਦੇ ਆ, ਸਭ ਨੇ ਰਲ ਕੇ ਮਨਾਉਣੇ ਆ। ਸਭ ਨੇ ਆਪਣੀ ਏਕਤਾ ਜਿਹੜੀ ਆ, ਉਹ ਮਜ਼ਬੂਤ ਰੱਖਣੀ ਆ। ਸੋ ਮੈਂ ਸਭ ਨੂੰ ਆਪਣੀ ਪਾਰਟੀ ਵੱਲੋਂ, ਆਪਣੀ ਸਰਕਾਰ ਵੱਲੋਂ ਇੱਕ ਵਾਰ ਤੁਹਾਨੂੰ ਫੇਰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਸਭ ਨੂੰ ਬੇਨਤੀ ਹੈ ਕਿ ਆਓ ਆਪਾਂ ਜਿੰਨੀਆਂ ਆਪਣੇ ਹਲਕੇ ਦੇ ਵਿੱਚ ਬਦੀ ਦੇ ਕੰਮ ਹੋ ਰਹੇ ਆ, ਉਹਨਾਂ ਦੇ ਖਿਲਾਫ ਆਪਾਂ ਲੜੀਏ ਤੇ ਨੇਕੀ ਦੀ ਜਿਹੜੀ ਜਿੱਤ ਕਰੀਏ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ। ਜੈ ਸ਼੍ਰੀ ਰਾਮ।
ਸੋ ਹੁਣ ਮੈਂ ਬੇਨਤੀ ਕਰਾਂਗਾ।